ਪੰਜਾਬ ਦੀ ਕੋਈ ਐਸੀ ਫੀਲਡ ਨਹੀਂ ਜਿੱਥੇ ਜਾਅਲੀ ਡਿਗਰੀਆਂ ਨਾ ਵੇਚੀਆਂ ਗਈਆਂ ਹੋਣ। ਜਿਹੜਾ ਮੈਡੀਕਲ ਲਾਈਨ ਦੇ ਵਿੱਚ ਜਾਅਲੀ ਹੋ ਜਾਣਾ,
ਹੂੰ
ਇਹ ਬਹੁਤ ਘਾਤਕ ਗੱਲ ਹੈ। ਜਿਵੇਂ ਆਮ ਏਜੰਟ ਗੱਪ ਮਾਰੀ ਜਾਂਦੇ ਨਾ, ਪੰਦਰਾਂ ਸਾਲ ਦੇ ਗੈਪ ਤੇ ਵੀ ਜਾਓ ਕੈਨੇਡਾ, ਉਵੇਂ ਇੱਥੇ ਬੈਠੇ ਏਜੰਟ ਕਹੀ ਜਾਂਦੇ ਆ ਕੋਈ ਗੱਲ ਨਹੀਂ, ਪੰਦਰਾਂ ਸਾਲ ਦਾ ਗੈਪ ਹੈ, ਤੇਰੀ ਫਾਰਮੇਸੀ ਕਰਾ ਦਿੰਦੇ ਆ।
ਹੂੰ
ਉਹ ਬੰਦਾ ਪਲੱਸ ਟੂ ਦਾ ਸਰਟੀਫਿਕੇਟ ਘਰੇ ਪ੍ਰਿੰਟ ਕਰਕੇ ਫੜਾ ਦਿੰਦੇ ਆ, ਉਹਦਾ ਦੋ ਲੱਖ ਲੈ ਲਿਆ, ਉਦੋਂ ਬਾਅਦ ਫਾਰਮੇਸੀ ਦੇ ਵਿੱਚ ਦਾਖਲਾ ਕਰਾ ਕੇ ਦਿੰਦੇ ਆ ਔਰ ਨਾਮੀ ਇੰਸਟੀਚਿਊਟ ਹੈ। ਹੁਣ ਜਿਹਨੇ ਚਾਰ ਲੱਖ ਲਾ ਕੇ ਡਿਗਰੀ ਲੈ ਲਈ, ਪੰਜ ਲੱਖ ਲਾਇਆ, ਉਹਦੀ ਮਾਨਸਿਕਤਾ ਕੀ ਹੈ?
ਹੂੰ
ਉਹ ਤੁਹਾਡੀ ਸੇਵਾ ਕਰਨ ਥੋੜੀ ਆਇਆ। ਕਿੰਨੀਆਂ ਡਿਗਰੀਆਂ ਜਾਅਲੀ ਦੇ ਗਏ ਹੋਣੇ ਇਹ, ਤੇ ਉਹ ਕਿੰਨੀ ਜਾਅਲੀ ਡਿਗਰੀ ਵਾਲੇ ਕਿੰਨਾ ਨਸ਼ਾ ਵੇਚ ਰਹੇ ਹੋਣੇ ਆ ਪੰਜਾਬ 'ਚ।
ਜੀ
ਉਹਦਾ ਕਹਿੰਦਾ ਟ੍ਰੈਮਾਡੋਲ ਇਹ ਉਹ ਸਿਗਨੇਚਰ, ਪੱਤੇ ਦੱਸੋ ਕਿੰਨੇ ਵੇਚਣੇ ਆ।
ਹੂੰ
ਜਿਹੜੇ ਬੰਦੇ ਹਜ਼ਾਰਾਂ ਲੋਕ ਐ ਮਰ ਰਹੇ ਐ ਵੀ ਮੈਡੀਕਲ ਸਟੋਰਾਂ ਤੇ ਜਾ ਕੇ ਦਵਾਈਆਂ ਖਾਧੀਆਂ ਤੇ ਆਰਗਨ ਫੇਲੀਅਰ ਹੋ ਗਏ। ਪੰਜਾਬ ਦੇ ਵਿੱਚ ਤਕਰੀਬਨ ਵੀਹ ਹਜ਼ਾਰ ਬੰਦਾ, ਵੀਹ ਹਜ਼ਾਰ ਬੰਦਾ ਫੇਕ
ਜੀ ਮੈਡੀਕਲ ਸਟੋਰ ਚਲਾ ਰਿਹਾ ਹਾਂ।
ਨਾ ਡਿਗਰੀ ਲੈ ਕੇ ਬੈਠਾ ਹੈ। ਚੱਲ ਸੋ ਚੱਲ ਹੈ, ਜਿਹੜੀ ਦਵਾਈ 'ਚ ਮਾਰਜਨ ਹੈ ਉਹ ਦੱਬੀ ਤੁਰੀ ਆਉਂਦੇ ਆ, ਨਾ ਡਿਗਰੀ ਹੈ ਨਾ ਪਿਛੋਕੜ ਹੈ।
ਚਲੋ ਜੀ। ਹੂੰ
ਆਮ ਸਧਾਰਨ ਹਸਪੀਟਲ ਦੇ ਬਾਹਰ ਧਰਨੇ ਲੱਗਦੇ ਦੇਖੇ ਹੋਣਗੇ ਤੁਸੀਂ, ਲਾਓ ਆਦੇਸ਼ ਦੇ ਬਾਹਰ ਹੁਣ ਧਰਨਾ ਦਿਖਾਓ।
ਹੂੰ S M T V ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ Happy Bhagta, ਹਮੇਸ਼ਾ ਦੀ ਤਰ੍ਹਾਂ ਮੇਰੇ ਨਾਲ ਨੇ ਸੀਨੀਅਰ ਪੱਤਰਕਾਰ simranjot makkar। Makkar ਸਾਹਿਬ, ਸਵਾਗਤ ਹੈ ਬਹੁਤ-ਬਹੁਤ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ।
ਆ ਜਾਅਲੀ ਡਿਗਰੀਆਂ, ਡੀ ਫਾਰਮੇਸੀ ਦੀਆਂ ਜਾਅਲੀ ਡਿਗਰੀਆਂ ਦਾ ਇੱਕ ਨਵਾਂ ਮਾਮਲਾ ਸਾਹਮਣੇ ਆਇਆ ਹੈ। ਆਦੇਸ਼ ਇੰਸਟੀਚਿਊਟ ਦੇ ਮਾਲਕ ਤੇ ਪ੍ਰਿੰਸੀਪਲ ਗ੍ਰਿਫਤਾਰ ਹੋਏ ਨੇ।
ਭਗਤਾ ਜੀ, ਇਸ ਖਬਰ ਨੇ ਨਾ ਮੈਨੂੰ ਬਹੁਤ ਹੈਰਾਨ ਕੀਤਾ।
ਜੀ
ਹੈਰਾਨ ਇਸ ਪੱਖੋਂ ਨਹੀਂ ਕੀਤਾ ਕਿ ਫਰਾਡ ਸਕੈਮ ਹੋਇਆ ਜਾਂ ਜਾਅਲੀ ਡਿਗਰੀਆਂ, ਇਹ ਸਿਲਸਿਲਾ ਨਿਰੰਤਰ ਪਿਛਲੇ ਕਈ ਸਾਲਾਂ ਤੋਂ ਪੰਜਾਬ 'ਚ ਚੱਲ ਰਿਹਾ। ਪੰਜਾਬ ਦੀ ਕੋਈ ਐਸੀ ਫੀਲਡ ਨਹੀਂ ਜਿੱਥੇ ਜਾਅਲੀ ਡਿਗਰੀਆਂ ਨਾ ਵੇਚੀਆਂ ਗਈਆਂ ਹੋਣ, ਜਿੱਥੇ ਬੰਦੇ ਨਕਲੀ ਸਰਟੀਫਿਕੇਟਾਂ ਤੇ ਨਾ।
ਜੀ
ਇੱਥੇ ਤਾਂ ਟੀਚਰਾਂ ਦਾ ਅੰਮ੍ਰਿਤਪਾਲ ਮਾਨ ਦੇ ਪਿਤਾ ਦਾ ਰੌਲਾ ਨਹੀਂ ਪਿਆ ਤੁਹਾਡੇ ਯਾਦ ਹੈ?
ਜੀ ਜੀ
ਤੀਹ ਸਾਲ ਉਹ ਨੌਕਰੀ ਕਰ ਗਿਆ, ਉਸ ਤੋਂ ਬਾਅਦ ਹੁਣ ਰੌਲਾ ਪਿਆ ਜਾ ਕੇ।
ਹੂੰ ਜੀ
ਪਰ ਮੈਂ ਫਿਰ ਵੀ ਕਹਿੰਦਾ ਕਿ ਚਲੋ ਇੱਕ ਜਿਹੜਾ ਅਧਿਆਪਕ ਲੱਗ ਗਿਆ ਉਹ ਸਮੇਂ ਨਾਲ ਹੋ ਸਕਦਾ ਦਸਾਂ ਸਾਲਾਂ 'ਚ ਸਿੱਖ ਗਿਆ ਹੋਵੇ, ਬਾਹਰ ਬਾਅਦ ਵਾਲੇ ਵੀਹ ਸਾਲ ਉਹਨੇ ਕੋਈ ਚੰਗਾ ਪੜ੍ਹਾ ਲਿਆ ਹੋਵੇ।
ਜੀ
ਜਿਹੜਾ ਮੈਡੀਕਲ ਲਾਈਨ ਦੇ ਵਿੱਚ ਜਾਅਲੀ ਹੋ ਜਾਣਾ,
ਹੂੰ
ਇਹ ਬਹੁਤ ਘਾਤਕ ਗੱਲ ਹੈ।
ਜੀ
ਹੁਣ ਤੁਸੀਂ ਇਸ ਗੱਲ ਨੂੰ ਧਿਆਨ ਨਾਲ ਸਮਝੋ, ਇਹ ਸਕੈਮ ਕਿਵੇਂ ਕੀਤਾ ਜਾਂਦਾ। ਪਹਿਲਾਂ ਤਾਂ ਮੈਂ ਇਹ ਐਕਸਪਲੇਨ ਕਰਦਾ, ਪਰ ਜਿਹੜੀ ਤੋਂ ਤੁਹਾਡੀ ਖਬਰ ਹੈ ਉਹਦੇ 'ਚ ਮੈਂ ਐਡ ਕਰ ਦਿੰਦਾ ਦਰਸ਼ਕਾਂ ਨੂੰ ਕਿ ਆਦੇਸ਼ ਇੰਸਟੀਚਿਊਟ ਹੈ ਜਿਹੜਾ ਫਾਰਮੇਸੀ, ਉਹਦੇ ਮਾਲਕ ਗੁਰਪ੍ਰੀਤ ਗਿੱਲ ਹੋਣੇ ਔਰ ਤਕਰੀਬਨ ਤਿੰਨ ਪ੍ਰਿੰਸੀਪਲ ਨੇ।
ਜੀ ਗਿੱਲ
ਤੁਸੀਂ ਦੇਖੋ ਪ੍ਰਿੰਸੀਪਲ ਤਿੰਨ ਕਾਲਜਾਂ ਦੇ ਪ੍ਰਿੰਸੀਪਲ, ਇੱਕ ਤਾਂ ਇਹਨਾਂ ਦਾ ਹੀ ਹੈ, ਦੋ ਲਾਲਾ ਲਾਜਪਤ ਰਾਏ ਕਾਲਜ ਦੇ, ਇੱਕ ਮੋਗੇ ਵਾਲਾ ਇੱਕ ਸਹਿਣੇ ਵਾਲਾ, ਉਹਨਾਂ ਦੇ ਪ੍ਰਿੰਸੀਪਲ ਜਿਹੜੇ ਆ ਉਹ ਸਾਬਕਾ ਦੋ ਹਜ਼ਾਰ ਗਿਆਰਾਂ ਦਾ ਇੱਕ ਤੇਰਾਂ ਦਾ, ਉਹ ਗ੍ਰਿਫਤਾਰ ਹੁੰਦੇ ਆ ਇਸ ਇਸ ਮੈਟਰ ਦੇ ਵਿੱਚ।
ਜੀ ਹੂੰ ਜੀ ਹੂੰ ਜੀ
ਕੀਤਾ ਕੀ ਜਾਂਦਾ ਹੈ, ਇਹ ਇੰਪੋਰਟੈਂਟ ਹੈ। ਇਹ ਤਾਂ ਵੱਡੇ ਨਾਂ ਨੇ, ਕੱਲ੍ਹ ਨੂੰ ਇਹਨਾਂ ਦੀਆਂ ਜ਼ਮਾਨਤਾਂ ਵੀ ਹੋ ਜਾਣੀਆਂ ਔਰ ਐਡੇ ਐਡੇ ਆਦੇਸ਼ ਵਰਗੇ ਇੰਸਟੀਟਿਊਟ ਦੇ ਉੱਤੇ ਤੁਸੀਂ ਕੀ ਕਰ ਲਓਗੇ, ਮੈਨੂੰ ਤਾਂ ਇਹ ਇਹ ਸਮਝ ਆ ਰਿਹਾ।
ਹੂੰ
ਪਰ ਉਮੀਦ ਦੀ ਕਿਰਨ ਇਹ ਹੈ ਕਿ ਘੱਟੋ ਘੱਟ ਜੇ ਅੱਜ ਇਹਨਾਂ ਨੂੰ ਨੱਥ ਪਈ ਹੈ ਤਾਂ ਬਾਕੀਆਂ ਨੂੰ ਵੀ ਇਹ ਆਭਾਸ ਹੋ ਜਾਣਾ ਚਾਹੀਦਾ ਵੀ ਹੁਣ ਗੱਲ ਨਿਕਲੂਗੀ ਬਾਹਰ।
ਹੂੰ ਜੀ।
ਕਰ ਕੀ ਰਹੇ ਆ ਇਹ ਸਮਝਣ ਦੀ ਕੋਸ਼ਿਸ਼ ਕਰੀਏ, ਤੁਹਾਡੀਆਂ ਜ਼ਿੰਦਗੀਆਂ ਨਾਲ ਖਿਲਵਾੜ ਕਿਵੇਂ ਹੋ ਰਿਹਾ।
ਹੂੰ
ਜਿਹੜੀਆਂ ਮੌਤਾਂ ਐਕਸੀਡੈਂਟ 'ਚ ਹੋ ਜਾਂਦੀਆਂ ਉਹਨੂੰ ਗਿਣ ਲੈਂਦੇ ਹੋ, ਡੇਂਗੂ ਨਾਲ ਹੋ ਗਈਆਂ ਉਹਦਾ ਵੀ ਆ ਜਾਂਦਾ ਡਾਟਾ, ਕਰੋਨਾ ਨਾਲ ਵੀ ਡਾਟਾ ਦੇਤਾ।
ਹੂੰ ਜੀ। ਹੂੰ
ਜਿਹੜੇ ਬੰਦੇ ਹਜ਼ਾਰਾਂ ਲੋਕ ਐ ਮਰ ਰਹੇ ਐ ਵੀ ਮੈਡੀਕਲ ਸਟੋਰਾਂ ਤੇ ਜਾ ਕੇ ਦਵਾਈਆਂ ਖਾਧੀਆਂ ਤੇ ਆਰਗਨ ਫੇਲੀਅਰ ਹੋ ਗਏ।
ਜੀ।
ਧਿਆਨ ਨਾਲ ਸਮਝੋ ਪਲੀਜ਼, ਅੱਜ ਦਾ ਇਹ ਐਪੀਸੋਡ ਹੈ ਨਾ, ਮੈਂ ਦਰਸ਼ਕਾਂ ਨੂੰ ਚਾਹੁੰਦਾ ਕਿ ਅਸੀਂ ਇਸ ਗੱਲ ਨੂੰ ਸਮਝੀਏ।
ਬਿਲਕੁਲ। ਹੂੰ
ਮੈਡੀਕਲ ਲਾਈਨ 'ਚ ਤੁਹਾਡੇ ਨਾਲ ਧੋਖਾ ਕਿਵੇਂ ਹੋ ਰਿਹਾ।
ਜੀ।
ਪਹਿਲੀ ਗੱਲ ਤਾਂ ਇਹ ਹੈ ਕਿ ਕਾਨੂੰਨ ਇਹ ਗੱਲ ਕਹਿੰਦਾ ਕਿ ਜਿਹਨੇ ਮੈਡੀਕਲ ਸਟੋਰ ਚਲਾਉਣਾ ਹੈ ਉਹਨੇ ਡੀ ਫਾਰਮੇਸੀ ਕੀਤੀ ਨੂੰ ਤਿੰਨ ਸਾਲ ਹੋ ਗਏ ਹੁਣ, ਉਸ ਤੋਂ ਬਾਅਦ ਉਹਨੂੰ ਜਿਹੜਾ ਉਹ ਮੈਡੀਕਲ ਸਟੋਰ ਦਾ ਲਾਇਸੈਂਸ ਮਿਲਦਾ ਹੈ।
ਪ੍ਰੈਕ ਜੀ।
ਹੁਣ ਉਹ ਲਾਇਸੈਂਸ ਕਾਹਦੇ ਤੇ ਮਿਲਣਾ ਹੈ? ਲਾਇਸੈਂਸ ਤਾਂ ਮਿਲਣਾ ਉਹਨਾਂ ਨੇ ਡਿਗਰੀ ਦੇਖਣੀ ਹੈ ਤੇ ਲਾਇਸੈਂਸ ਦੇ ਦੇਣਾ, ਇਹੀ ਗੱਲ ਹੈ।
ਜੀ। ਹੂੰ
Happy Bhagta ਜੀ ਆਉਂਦੇ ਆ, ਉਹ ਕਹਿੰਦੇ ਜੀ ਮੈਂ ਤਾਂ ਕਾਬਲ ਆ, ਮੇਰੇ ਕੋਲ ਤਿੰਨ ਸਾਲ ਹੋ ਗਏ ਡਿਗਰੀ ਲਈ ਨੂੰ, ਮੇਰੀ ਆਹ ਡਿਗਰੀ ਹੈ ਜੀ, ਮੇਰੀ ਆਹ ਕੁਆਲੀਫਿਕੇਸ਼ਨ ਬਣਦੀ ਹੈ, ਮੈਨੂੰ ਲਾਇਸੈਂਸ ਦੇ ਦਿਓ। ਉਹਨਾਂ ਨੇ ਤੁਹਾਡੀ ਡਿਗਰੀ ਦੀ ਤਸਦੀਕ ਕਰਨੀ ਹੈ, ਡਿਗਰੀ ਠੀਕ ਹੈ, ਤੁਹਾਨੂੰ ਲਾਇਸੈਂਸ ਦੇਤਾ, ਤੁਸੀਂ ਮੈਡੀਕਲ ਸਟੋਰ ਚਲਾਉਣ ਲੱਗ ਗਏ।
ਜੀ। ਨਹੀਂ, ਕਈ ਵਾਰੀ ਉਹ ਬੰਦਾ ਗਾਂਹ ਲਾਇਸੈਂਸ ਦੇ ਦਿੰਦਾ ਜੀ ਅਗਲਾ ਜਿਹਨੇ।
ਨਹੀਂ ਨਹੀਂ, ਉਹ ਬਾਅਦ ਚ ਆਉਂਦੇ ਆ, ਬਾਅਦ ਚ ਆਉਂਦੇ ਆ, ਪਹਿਲਾਂ ਇਸ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰੋ।
ਹਾਂ।
ਹੁਣ ਇੱਥੇ ਕੀ ਹੋ ਰਿਹਾ ਖਾਸ ਤੌਰ ਤੇ ਇਹ ਸਕੈਮ ਕੀ ਹੈ?
ਹੂੰ
ਮੇਰੀ ਇਨਫੋਰਮੇਸ਼ਨ ਦੇ ਮੁਤਾਬਕ ਪੰਜਾਬ ਦੇ ਵਿੱਚ ਤਕਰੀਬਨ ਵੀਹ ਹਜ਼ਾਰ ਬੰਦਾ, ਵੀਹ ਹਜ਼ਾਰ ਬੰਦਾ ਫੇਕ
ਜੀ ਮੈਡੀਕਲ ਸਟੋਰ ਚਲਾ ਰਿਹਾ।
ਨਾ ਡਿਗਰੀ ਲੈ ਕੇ ਬੈਠਾ ਹੈ।
ਹਾਂ, ਵੀਹ ਹਜ਼ਾਰ ਬੰਦਾ।
ਹਾਂ, ਉਹਦੇ ਚੋਂ ਮੈਡੀਕਲ ਸਟੋਰ ਵੀ ਚਲਾ ਰਹੇ ਹੋਣੇ ਆ, ਉਹਦੇ 'ਚ ਕੁਝ ਸਰਕਾਰੀ ਨੌਕਰੀ ਹੋ ਸਕਦਾ ਪਹਿਲਾਂ ਭਰਤੀ ਹੋਏ ਹੋਣ, ਹੋ ਗਏ ਹੋਣੇ, ਹੁਣ ਤਾਂ ਬਹੁਤ ਚਿਰ ਦੀਆਂ ਹੋਈਆਂ ਨਹੀਂ।
ਹੂੰ ਜੀ। ਹੂੰ
ਉਹਦੇ 'ਚ ਹੋ ਸਕਦਾ ਉਹ ਬੇਰੁਜ਼ਗਾਰ ਵੀ ਫਿਰਦੇ ਹੋਣ, ਉਹਦੇ 'ਚ ਹੋ ਸਕਦਾ ਕਿਤੇ ਪ੍ਰਾਈਵੇਟ ਜਿੱਥੇ ਡੀ ਫਾਰਮੇਸੀ ਚਾਹੀਦੀ ਹੈ, ਜਿਹੜੇ ਪ੍ਰਾਈਵੇਟ ਮੈਡੀਕਲ ਲਾਈਨ ਨਾਲ ਜੁੜੀਆਂ ਫਾਰਮੇਸੀ ਦੀਆਂ ਕੰਪਨੀਆਂ ਆ ਉਹਨਾਂ 'ਚ ਹੋ ਸਕਦੇ ਆ, ਉਹਦੇ 'ਚੋਂ ਦੇਸ਼ 'ਚ ਹੋਰ ਥਾਵਾਂ ਤੇ ਵੀ ਗਏ ਹੋ ਸਕਦੇ।
ਜੀ। ਜੀ। ਹੂੰ
ਵੀਹ ਹਜ਼ਾਰ ਬੰਦਿਆਂ ਦਾ ਐਸਟੀਮੇਟ ਹੈ।
ਜਾਅਲੀ ਡਿਗਰੀ ਵਾਲਿਆਂ ਦਾ।
ਹੁਣ ਇਹਦੇ 'ਚ ਪੈਸਾ ਕਿਵੇਂ ਇਨਵੋਲਵਡ ਹੈ?
ਜੀ।
ਮੈਂ ਅਨਅਫੀਸ਼ੀਅਲੀ ਕਿਸੇ ਬੰਦੇ ਨਾਲ, ਵੱਡੇ ਅਧਿਕਾਰੀ ਨਾਲ ਗੱਲ ਕੀਤੀ ਹੈ, ਕਿਉਂਕਿ ਇਸ ਸਕੈਮ ਦੇ ਵਿੱਚ ਜਿਹੜਾ ਪੰਜਾਬ ਸਟੇਟ ਫਾਰਮੇਸੀ ਜਿੱਥੋਂ ਇਹ ਜਿਹੜੀ ਸੰਸਥਾ ਹੈ ਜਿਹੜੀ ਇਹ ਪ੍ਰਮਾਣ ਕਰਦੀ ਹੈ, ਉਹਨਾਂ ਦੇ ਰਜਿਸਟਰਾਰ ਸਾਬਕਾ ਤੇ ਉੱਚ ਅਧਿਕਾਰੀ ਇਸ ਸਕੈਮ 'ਚ ਸ਼ਾਮਲ ਨੇ।
ਜੀ ਹੂੰ ਹੂੰ ਹੂੰ
ਤੁਸੀਂ ਦੇਖੋ ਕਿੱਥੋਂ ਤੱਕ ਜਾ ਰਹੀ ਹੈ ਤਾਰ।
ਜੀ।
ਹੁਣ ਜੇ ਤੁਸੀਂ ਆਈਡੀਆ ਲਾਉਣੇ ਹੋ ਤਾਂ ਪੈਂਹਠ ਸੱਤਰ ਹਜ਼ਾਰ ਰੁਪਈਆ ਫੀਸ ਹੈ ਮੈਡੀਕਲ ਫਾਰਮੇਸੀ ਕਰਨ ਦੀ, ਆਮ ਕਾਲਜ ਦੀ ਪੈਂਹਠ ਸੱਤਰ ਹਜ਼ਾਰ ਫੀਸ ਹੈ।
ਹੂੰ ਜੀ। ਹੂੰ
ਜੇ ਤੁਸੀਂ ਮੰਨ ਕੇ ਚੱਲੋ, ਵੈਸੇ ਤਾਂ ਇਹਨਾਂ ਨੇ ਤਿੰਨ ਤਿੰਨ ਚਾਰ ਚਾਰ ਲੱਖ ਰੁਪਈਆ ਲਿਆ, ਮੈਂ ਮਿਸਾਲ ਦੇ ਤੌਰ ਤੇ ਦੱਸ ਦਿੰਨਾ, ਐਕਸ ਵਾਈ ਜ਼ੀ ਬੰਦਾ ਆਇਆ, ਕੋਈ ਫਲਾਨਾ ਸਿੰਘ ਬੰਦਾ ਆ ਗਿਆ, ਉਹ ਕਹਿੰਦਾ ਜੀ ਮੈਨੂੰ ਡਿਗਰੀ ਚਾਹੀਦੀ ਹੈ ਜੀ ਫਾਰਮੇਸੀ ਦੀ।
ਹੂੰ
ਏਜੰਟ ਬੈਠੇ ਆ ਮਾਰਕੀਟ ਦੇ ਵਿੱਚ।
ਜੀ।
ਹੁਣ ਉਹ ਬੰਦਾ ਏਜੰਟ ਕਹਿੰਦਾ ਜੀ ਕੋਈ ਨਹੀਂ ਦਵਾ ਦਿੰਨੇ ਆ।
ਹੂੰ
ਕਹਿੰਦਾ ਮੈਂ ਤਾਂ ਬਈ ਮੇਰਾ ਮੈਡੀਕਲ ਲਾਈਨ ਨਾਲ ਕੋਈ ਸੰਬੰਧ ਨਹੀਂ, ਮੈਂ ਤਾਂ ਮੈਡੀਕਲ ਸਟੋਰ ਚਲਾਉਣਾ, ਜਾਂ ਕਿਸੇ ਦਾ ਪਿਓ ਮੈਡੀਕਲ ਸਟੋਰ ਚਲਾਉਂਦਾ ਸੀ, ਉਹਦੀ ਮੌਤ ਹੋ ਗਈ,
ਜੀ।
ਹੁਣ ਗਾਂਹ ਪਰਿਵਾਰ 'ਚ ਕਿਸੇ ਨੂੰ ਫਾਰਮੇਸੀ ਚਾਹੀਦੀ ਹੈ, ਉਹ ਕਹਿੰਦਾ ਵੀ ਦਵਾ ਕੇ ਦੇ ਭਾਈ, ਮੈਡੀਕਲ ਚਲਾਉਣਾ।
ਹੂੰ ਹੂੰ ਹੂੰ
ਜਾਂ ਕਿਸੇ ਡਾਕਟਰ ਦਾ ਬੜਾ ਤਕੜਾ ਸਿਸਟਮ ਚੱਲਦਾ, ਉਹਦੇ ਥੱਲੇ ਉਹਨੇ ਆਪਦੇ ਰਿਸ਼ਤੇਦਾਰ ਨੂੰ ਮੈਡੀਕਲ ਦੇਣਾ ਸੀਗਾ, ਪਰ ਉਹਦੇ ਕੋਲੇ ਫਾਰਮੇਸੀ ਦੀ ਡਿਗਰੀ ਨਹੀਂ, ਉਹ ਕਹਿੰਦਾ ਵੀ ਕੋਈ ਗੱਲ ਨਹੀਂ ਭਾਈ, ਫਲਾਨਾ ਸਿੰਘ ਏਜੰਟ ਬੈਠਾ ਉਹਦੇ ਕੋਲੇ ਜਾਓ ਜੀ।
ਹੂੰ ਜੀ।
ਉਹ ਉਹਦੇ ਕੋਲੇ ਜਾਂਦੇ ਐ, ਏਜੰਟ ਕਹਿੰਦਾ ਜੀ ਡਿਗਰੀ ਮਿਲ ਜੂਗੀ, ਦੱਸੋ ਕੀ ਕੀਤਾ?
ਹੂੰ
ਉਹ ਕਹਿੰਦਾ ਭਰਾਵਾ ਮੈਂ ਤਾਂ ਦਸਵੀਂ ਕੀਤੀ ਹੈ।
ਹੂੰ ਜੀ।
ਕਦੋਂ ਕੀਤੀ ਹੈ? ਕਹਿੰਦਾ ਬਹੁਤ ਚਿਰ ਹੋ ਗਿਆ, ਮੈਂ ਤਾਂ ਛਿਆਨਵੇਂ 'ਚ ਕੀਤੀ ਹੈ ਦਸਵੀਂ।
ਹੂੰ ਜੀ।
ਕਹਿੰਦਾ ਹੁਣ ਤਾਂ ਦੋ ਹਜ਼ਾਰ ਚੌਵੀ ਆ ਗਿਆ, ਇਹ ਤੇਈ ਦੀਆਂ ਜਾਂ ਇਦੋਂ ਪਹਿਲਾਂ ਦੀਆਂ ਘਟਨਾਵਾਂ ਨੇ, ਪਿਛਲੇ ਦਸਾਂ ਸਾਲਾਂ 'ਚ ਕੀ ਹੋ ਰਿਹਾ ਹੈ।
ਹੂੰ ਜੀ ਜੀ।
ਤਾਂ ਪੰਦਰਾਂ ਸਾਲ ਦਾ ਉਹ ਕਹਿੰਦਾ ਗੈਪ ਹੈ। ਜਿਵੇਂ ਆ ਏਜੰਟ ਗੱਪ ਮਾਰੀ ਜਾਂਦੇ ਨਾ, ਪੰਦਰਾਂ ਸਾਲ ਦੇ ਗੈਪ ਤੇ ਵੀ ਜਾਓ ਕੈਨੇਡਾ, ਉਵੇਂ ਇੱਥੇ ਬੈਠੇ ਏਜੰਟ ਕਹੀ ਜਾਂਦੇ ਆ ਕੋਈ ਗੱਲ ਨਹੀਂ ਪੰਦਰਾਂ ਸਾਲ ਦਾ ਗੈਪ ਹੈ, ਤੇਰੀ ਫਾਰਮੇਸੀ ਕਰਾ ਦਿੰਦੇ ਆ।
ਹੂੰ ਜੀ।
ਉਹ ਦਸਵੀਂ ਵਾਲੇ ਨੂੰ ਬਾਰ੍ਹਵੀਂ ਕਰਾ ਰਿਹਾ, ਉਹ ਬਾਰ੍ਹਵੀਂ ਦੇ ਸਰਟੀਫਿਕੇਟ ਵਾਸਤੇ ਉਹ ਕਹਿੰਦਾ ਜੀ ਦੋ ਲੱਖ ਲੱਗੂਗਾ,
ਜੀ।
ਫਲਾਨੀ ਓਪਨ ਯੂਨੀਵਰਸਿਟੀ ਦਾ ਸਰਟੀਫਿਕੇਟ ਆ ਜਾਊਗਾ, ਬਾਰ੍ਹਵੀਂ ਹੋ ਜਾਊਗੀ ਤੇਰੀ, ਹੁਣ ਉਹ ਉੱਥੇ ਵੀ ਘੁਟਾਲਾ ਹੈ।
ਘਰੇ ਬੈਠੇ ਦੀ ਹੋ ਜਾਣੀ ਹੈ। ਹੂੰ
ਉਹ ਕਹਿੰਦਾ ਵੈਬਸਾਈਟ ਤੇ ਵੀ ਨਜ਼ਰ ਆਊਗਾ, ਆ ਵੀ ਜਾਂਦਾ ਹੈ।
ਜੀ।
ਘਰੇ ਬੈਠੇ ਉਹਨਾਂ ਨੇ ਪ੍ਰਿੰਟ ਕੱਢ ਕੇ ਦੇ ਦੇਣਾ ਤੇ ਉਹਨੂੰ ਬਾਰ੍ਹਵੀਂ ਦਾ ਸਰਟੀਫਿਕੇਟ ਫੜਾ ਦੇਣਾ।
ਹੂੰ
ਹੁਣ ਅੱਗੇ ਜਿਹੜੀ ਐਡਮਿਸ਼ਨ ਹੋਣੀ ਹੈ, ਮੰਨ ਲਓ ਆਦੇਸ਼ ਵਾਲਿਆਂ ਦਾ ਜਿਹੜਾ ਇਹ ਸਕੈਮ ਦੀ ਚਰਚਾ ਹੋ ਰਹੀ ਹੈ, ਇਹਨਾਂ ਏਜੰਟਾਂ ਦੀ ਇਹਨਾਂ ਨਾਲ ਅੱਗੇ ਸੈਟਿੰਗ ਹੈ।
ਜੀ ਜੀ।
ਉਹਨੇ ਕਹਿਣਾ ਵੀ ਪੈਂਹਠ ਹਜ਼ਾਰ ਰੁਪਈਆ ਫਾਰਮੇਸੀ ਦੀ ਫੀਸ ਹੈ ਅਟੈਂਡਿੰਗ ਦੀ, ਇਹ ਆਪਦੇ ਕੋਲੋਂ ਬਣਾ ਲਏ ਅਟੈਂਡਿੰਗ ਤੇ ਨਾਨ ਅਟੈਂਡਿੰਗ, ਕੋਈ ਪੜ੍ਹਾਈ ਨਾਨ ਅਟੈਂਡਿੰਗ ਹੈ ਹੀ ਨਹੀਂ ਇਹਦੇ 'ਚ, ਇਹ ਨਹੀਂ ਵੀ ਤੁਸੀਂ ਕਲਾਸ ਨਹੀਂ ਲਾਈ ਤੇ ਤੁਹਾਨੂੰ।
ਹੂੰ ਜੀ। ਹੂੰ ਕਲਾਸ ਲਾਈ ਨਹੀਂ। ਜੀ।
ਹੁਣ ਉਹ ਕਹਿੰਦਾ ਵੀ ਤੂੰ ਮੈਂ ਕਿਉਂਕਿ ਜਿਹਨੇ ਦਸਵੀਂ ਛਿਆਨਵੇਂ 'ਚ ਕੀਤੀ ਸੀ ਉਹ ਦੋ ਹਜ਼ਾਰ ਪੰਦਰਾਂ 'ਚ ਭਾਲਦਾ ਸੀਗਾ ਪਲੱਸ ਟੂ, ਉਦੋਂ ਬਾਅਦ ਉਹ ਕਹਿੰਦਾ ਮੈਂ ਫਾਰਮੇਸੀ ਕਰਨੀ ਹੈ, ਮੈਡੀਕਲ ਲਾਈਨ ਦੀ ਉਹਨੂੰ ਜ਼ੀਰੋ ਨੌਲੇਜ ਹੈ, ਪੜ੍ਹਾਈ ਛੱਡੀ ਨੂੰ ਉਹਨੂੰ ਪੰਦਰਾਂ ਸਾਲ ਹੋ ਗਏ।
ਹੂੰ ਹੂੰ
ਉਹ ਬੰਦਾ ਪਲੱਸ ਟੂ ਦਾ ਸਰਟੀਫਿਕੇਟ ਘਰੇ ਪ੍ਰਿੰਟ ਕਰਕੇ ਫੜਾ ਦਿੰਦੇ ਆ, ਉਹਦਾ ਦੋ ਲੱਖ ਲੈ ਲਿਆ। ਉਦੋਂ ਬਾਅਦ ਫਾਰਮੇਸੀ ਦੇ ਵਿੱਚ ਦਾਖਲਾ ਕਰਾ ਕੇ ਦਿੰਦੇ ਆ, ਔਰ ਨਾਮੀ ਇੰਸਟੀਚਿਊਟ ਹੈ ਹੁਣ, ਆਦੇਸ਼ ਦਾ ਤਾਂ ਨਾਂ ਹੈ, ਬਹੁਤ ਵੱਡਾ ਇੰਸਟੀਚਿਊਟ ਹੈ, ਲਾਲਾ ਲਾਜਪਤ ਰਾਏ ਕਾਲਜ ਦਾ ਤਾਂ ਨਾਂ ਹੈ, ਬਹੁਤ ਵੱਡਾ ਇੰਸਟੀਚਿਊਟ ਹੈ।
ਜੀ। ਬਿਲਕੁਲ ਜੀ। ਹੂੰ
ਹੁਣ ਗਾਂਹ ਜਦੋਂ ਫਾਰਮੇਸੀ ਕਰਾਈ ਉੱਥੇ ਕੀ ਰਿਕੁਆਇਰਮੈਂਟ ਹੈ?
ਜੀ।
ਪਲੱਸ ਟੂ ਦੇ ਉਸ ਸਰਟੀਫਿਕੇਟ ਦੀ ਰਿਕੁਆਇਰਮੈਂਟ ਆ ਗਈ।
ਹੂੰ
ਉਹ ਪਲੱਸ ਟੂ ਦਾ ਸਰਟੀਫਿਕੇਟ ਜਿਹੜਾ ਹੈ ਉਹ ਇੱਥੇ ਝੋਲਾ ਹੈ, ਉਹਦੀ ਟੈਕਨੀਕਲ ਬੋਰਡ ਨੇ ਤਸਦੀਕ ਕਰਨੀ ਹੈ, ਇੱਥੇ ਵੀ ਅੱਗੋਂ ਪੈਸਾ ਚੱਲਦਾ।
ਜੀ। ਹੂੰ
ਉਹਨਾਂ ਨੇ ਕਿਹਾ ਜੀ ਫਲਾਨਾ ਫਲਾਨਾ ਇਹਨਾਂ ਦੇ ਮਾਰਕਿੰਗਸ ਹੋਈਆਂ ਵੀ ਏਜੰਟ ਫਲਾਨੇ ਦਾ ਆਇਆ, ਉਹ ਫਿਰ ਉੱਧਰ ਗਿਆ, ਉੱਥੋਂ ਓਕੇ ਕਰਕੇ ਭੇਜਤਾ ਤੇ ਐਡਮਿਸ਼ਨ ਜਿਹੜੀ ਹੈ ਉਹ ਹੋ ਜਾਂਦੀ ਹੈ।
ਹੋ ਗਈ। ਹੂੰ
ਹੁਣ ਐਡਮਿਸ਼ਨ ਹੋ ਗਈ ਤੇ ਹੁਣ ਉਹ ਕਰੂਗਾ ਕੀ?
ਜੀ।
ਐਡਮਿਸ਼ਨ ਕਰਾ ਲਈ, ਪਰ ਇਹ ਗੱਲ ਹੋਈ ਹੈ ਵੀ ਪੈਂਹਠ ਹਜ਼ਾਰ ਰੁਪਈਆ ਫੀਸ ਹੈ ਨਾਰਮਲ 'ਚ, ਅਸੀਂ ਤਿੰਨ ਲੱਖ ਲਵਾਂਗੇ,
ਹੂੰ ਜੀ, ਪੈਂਹਠ ਨਹੀਂ ਲੈਣਾ।
ਤਿੰਨ ਲੱਖ ਲਵਾਂਗੇ, ਤੂੰ ਆਉਣਾ ਨਹੀਂ, ਪੇਪਰ ਦੇਣ ਆਉਣਾ ਬਸ।
ਹੂੰ ਜੀ।
ਉਹ ਵੀ ਭਾਈ ਲਿਖ ਲੇਗਾ, ਲਿਖ ਲੇਗਾ ਨਹੀਂ, ਕੁਝ ਵੀ ਨਹੀਂ ਲਿਖ ਲਈ, ਬੋਰਡ ਤੇ ਬਕਾਇਦਾ ਚੀਟਿੰਗ ਕਰਾਈ ਜਾਂਦੀ ਹੈ
ਹੂੰ, ਕੁਛ ਵੀ ਲਿਖਦੀ। ਹਾਂ ਹਾਂ। ਅੱਛਾ।
ਸਾਰਾ। ਉਹ ਕਹਿੰਦਾ ਜੀ ਮੈਂ ਤਾਂ ਭਾਜੀ ਮੇਰੇ ਤੋਂ ਕਿੱਥੇ ਲਿਖਿਆ ਜਾਣਾ, ਮੈਂ ਤਾਂ ਪੜ੍ਹਾਈ ਛੱਡੀ ਨੂੰ ਪੰਦਰਾਂ ਸਾਲ ਹੋ ਗਏ ਮੈਨੂੰ, ਮੈਂ ਮੈਡੀਕਲ ਦੀ ਪੜ੍ਹਾਈ ਦੇ ਸ਼ਬਦ ਹੀ ਨਹੀਂ ਮੇਰੇ ਤੋਂ ਤਾਂ ਲਿਖੇ ਜਾਣੇ।
ਹੂੰ ਜੀ। ਹੂੰ
ਉਹ ਕਹਿੰਦੇ ਕੋਈ ਗੱਲ ਨਹੀਂ, ਉਹਦਾ ਵੀ ਹੈਗਾ ਪੰਜਾਹ ਹਜ਼ਾਰ ਦੇ ਬੰਦਾ ਬਹਾ ਦਿਆਂਗੇ।
ਬੰਦਾ ਹੋਰ ਪਾ ਦਿਆਂਗੇ।
ਆ ਜਿਵੇਂ ਕੱਲ ਇੱਕ ਕੁੜੀ ਬਣ ਕੇ ਨਹੀਂ ਗਿਆ, ਪੜ੍ਹੀ ਤੁਸੀਂ ਖਬਰ?
ਹੂੰ ਹਾਂ, ਪੇਪਰ ਮੈਂ ਪੜ੍ਹੀ ਹੈ, ਪੜ੍ਹੀ ਹੈ ਬਿਲਕੁਲ।
ਫੜਿਆ ਗਿਆ ਜਿਹੜਾ ਮਜਨੂ।
ਹਾਂ ਜੀ।
ਹੁਣ ਉਹ ਬੰਦਾ ਬਿਠਾ ਦਿੱਤਾ ਜਾਂਦਾ, ਜਾਂ ਉਹ ਆਪ ਪੇਪਰ ਦੇਣ ਦੇ ਕਾਬਲ ਹੈ ਤਾਂ ਉਹ ਬਹਿ ਜਾਂਦਾ, ਪੇਪਰ ਦੇਖ ਕੇ ਬੋਰਡ ਤੋਂ ਕਰਾ ਦਿੰਦੇ ਆ, ਬੰਦਾ ਪਾਰ, ਰਿਜ਼ਲਟ ਆ ਜਾਂਦਾ।
ਜੀ। ਹੂੰ
ਹੁਣ ਉਹ ਡਿਗਰੀ ਆ ਗਈ, ਉਹਨੂੰ ਤਾਂ ਕੋਈ ਚੈਲੰਜ ਹੀ ਨਹੀਂ ਕਰ ਸਕਦਾ।
ਹੂੰ
ਉਹ ਬਹਿ ਜਾਂਦਾ ਦੁਕਾਨ ਦੇ ਉੱਤੇ, ਬੀਬੀਆਂ ਆਉਂਦੀਆਂ ਭਾਈ ਬੁਖਾਰ ਚੜਿਆ, ਉਹ ਕਹਿੰਦਾ ਫਲਾਨੀ ਦੇ ਦਿਓ, ਫਲਾਨੀ ਦੇ ਦਿਓ। ਭਗਤਾ ਜੀ ਨਾ ਡਿਗਰੀ ਹੈ, ਨਾ ਮੈਡੀਕਲ ਲਾਈਨ ਦਾ ਪਿਛੋਕੜ ਹੈ,
ਜੀ। ਹੂੰ
ਤੇ ਲੋਕਾਂ ਨੂੰ ਉਹ ਮੈਡੀਕਲ ਸਟੋਰ ਖੋਲ ਕੇ ਉਹਨਾਂ ਦੀ ਜਾਨ ਦੇ ਨਾਲ ਖਿਲਵਾੜ ਹੋ ਰਿਹਾ। ਫਿਰ ਜਿਹੜਾ ਆਪਾਂ ਕਹਿੰਦੇ ਨਸ਼ਾ ਵਿਕ ਰਿਹਾ, ਜਿਹਨੇ ਚਾਰ ਲੱਖ ਲਾ ਕੇ ਡਿਗਰੀ ਲੈ ਲਈ, ਪੰਜ ਲੱਖ ਲਾਇਆ, ਉਹਦੀ ਮਾਨਸਿਕਤਾ ਕੀ ਹੈ?
ਜੀ। ਹੂੰ
ਉਹ ਤੁਹਾਡੀ ਸੇਵਾ ਕਰਨ ਥੋੜੀ ਆਇਆ।
ਹੂੰ ਜੀ।
ਉਹ ਤਾਂ ਕਹਿੰਦਾ ਟ੍ਰੈਮਾਡੋਲ ਇਹ ਉਹ ਸਿਗਨੇਚਰ ਪੱਤੇ ਦੱਸੋ ਕਿੰਨੇ ਵੇਚਣੇ ਆ।
ਜੀ।
ਹੁਣ ਤੁਸੀਂ ਡਰੱਗ ਲਾਈਨ ਦਾ ਜੜ ਜਿਹੜੀ ਹੈ, ਕੱਲੀ ਇਹ ਨਾ ਸੋਚੋ ਮੈਂ ਆ ਝੋਟਾ ਇਹਨੂੰ ਕੱਲ ਪੈ ਗਏ ਕਿ ਨਹੀਂ, ਉਹ ਡਰੱਗ ਵਾਲੇ ਦੇਖੀ ਤੁਸੀਂ, ਉਹ ਫੜਦਾ।
ਹੂੰ ਹਾਂ, ਗੋਲੀਆਂ ਰਾਤ ਨੂੰ ਜਦੋਂ ਫੜਦਾ ਉਹ। ਹਾਂ। ਹੂੰ
ਹੁਣ ਇਹਦੀ ਜੜ ਰੌਲਾ ਪਾਈ ਜਾਓ ਤੁਸੀਂ, ਪੰਜਾਬ ਬਚਾ ਲਓ, ਆਹ ਕਰ ਲਓ, ਚੀਕਾਂ ਮਾਰੀ ਜਾਓ, ਵੀਡੀਓ ਬਣਾ ਲਓ, ਪੰਜਾਬ ਦੇ ਗੇੜੇ ਕੱਢੀ ਜਾਓ, ਜਦੋਂ ਤੱਕ ਜੜ ਤੇ ਨਹੀਂ ਜਾਓਗੇ ਇਲਾਜ ਨਹੀਂ ਹੋਣਾ ਬਿਮਾਰੀ ਦਾ।
ਜੀ। ਹੂੰ ਜੀ।
ਜੇ ਮੁਹਿੰਮਾਂ ਵੱਢਣੀਆਂ, ਜੇ ਲੜਾਈਆਂ ਲੜਨੀਆਂ, ਤਾਂ ਇਹਨਾਂ ਸਕੈਮਸ ਦੀ ਤਹਿ ਤੱਕ ਜਾਣਾ ਪਊਗਾ।
ਜੀ।
ਪਹਿਲਾਂ ਤਾਂ ਇਹ ਜਾਲੀ ਡਿਗਰੀਆਂ ਰੁਕਣ,
ਹੂੰ
ਫਿਰ ਜਿਹੜੇ ਏਡੇ ਏਡੇ ਇੰਸਟੀਚਿਊਟਸ ਖੁੱਲ ਕੇ ਜਿਨ੍ਹਾਂ ਤੇ ਰੱਬ ਵਰਗਾ ਭਰੋਸਾ ਕਰੀ ਬੈਠੇ ਪੰਜਾਬ ਦੇ ਲੋਕ, ਇਹਨਾਂ ਇੰਸਟੀਟਿਊਟ, ਅੱਛਾ ਆਮ ਸਧਾਰਨ ਹਸਪੀਟਲ ਦੇ ਬਾਹਰ ਧਰਨੇ ਲੱਗਦੇ ਦੇਖੇ ਹੋਣਗੇ ਤੁਸੀਂ, ਲਾਓ ਆਦੇਸ਼ ਦੇ ਬਾਹਰ ਹੁਣ ਧਰਨਾ, ਦਿਖਾਓ ਪਾਵਰ
ਜੀ। ਹੂੰ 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 ਜੀ।
ਵੀ ਭਾਈ ਪੰਜਾਬ ਬਚਾਉਣਾ ਆਪਾਂ ਵੀ। ਇਹਨਾਂ ਨੇ ਤਾਂ ਇਹ ਤਾਂ ਕਿੰਨੀਆਂ ਡਿਗਰੀਆਂ ਜਾਲੀ ਦੇ ਗਏ ਹੋਣੇ ਇਹ, ਤੇ ਉਹ ਕਿੰਨੀ ਜਾਲੀ ਡਿਗਰੀ ਵਾਲੇ ਕਿੰਨਾ ਨਸ਼ਾ ਵੇਚ ਰਹੇ ਹੋਣੇ ਆ ਪੰਜਾਬ 'ਚ।
ਜੀ। ਹੂੰ
ਸਾਰਿਆਂ ਦੀ ਤਸਦੀਕ ਹੋਵੇ, ਸਾਰਿਆਂ ਦੇ ਮੈਡੀਕਲ ਬੰਦ ਹੋਣ, ਸਾਰੇ ਅੰਦਰ ਜਾਣ।
ਜੀ। ਜੀ।
ਅੱਜ ਰਜਿਸਟਰਾਰ ਅੰਦਰ ਹੋ ਗਿਆ, ਤਿੰਨ ਪ੍ਰਿੰਸੀਪਲ ਹੋ ਗਏ, ਹਰਿਆਣੇ ਨੇ ਵੀ ਅੰਦਰ ਕੀਤੇ ਸੀਗੇ ਕੁਝ ਸਾਲ ਪਹਿਲਾਂ, ਤੁਰੰਤ ਜ਼ਮਾਨਤਾਂ ਹੋ ਗਈਆਂ ਉਹਨਾਂ ਦੀਆਂ।
ਹੂੰ ਹੂੰ
ਇਹ ਵੀ ਰਸੂਖਦਾਰ ਬੰਦੇ ਨੇ, ਵੱਡੇ ਬੰਦੇ ਨੇ, ਮੈਂ ਨਹੀਂ ਕਹਿਣਾ ਹੋ ਜਾਣੀਆਂ, ਉਹ ਅਦਾਲਤ ਨੇ ਦੇਖਣਾ, ਉਹ ਮਾਣਯੋਗ ਅਦਾਲਤਾਂ ਦੇ ਕੰਮ ਹੈ, ਮੈਂ ਤਾਂ ਨਹੀਂ ਕਹਿ ਸਕਦਾ ਹੋ ਜੂਗੀ ਨਹੀਂ ਹੋਊਗੀ, ਉਹ ਦੇਖਣਗੇ।
ਹੋ ਜਾਣੀਆਂ। ਜੀ। ਹੂੰ
ਪਰ ਮੈਂ ਇਹ ਗੱਲ ਕਹਿਣਾ ਕਿ ਅਸੀਂ ਜੜ ਤੱਕ ਤਾਂ ਜਾਈਏ ਨਾ।
ਜੀ।
ਐਡੀਆਂ ਖਬਰਾਂ ਦੇ ਵਿੱਚ ਅੱਜ ਐਡੇ ਰੌਲੇ ਦੇ ਵਿੱਚ ਆ ਰੁਲ ਕੇ ਰਹਿ ਗਈ ਖਬਰ।
ਹੂੰ
ਇਹ ਪੰਜਾਬ ਦੇ ਵਾਸਤੇ ਸਭ ਤੋਂ ਇੰਪੋਰਟੈਂਟ ਖਬਰ ਸੀ। ਡੀ ਫਾਰਮੇਸੀ ਦੀਆਂ ਜਾਲੀ ਡਿਗਰੀਆਂ ਪਹਿਲਾਂ, ਫਿਰ ਉਹ ਜਾਲੀ ਬੰਦੇ ਦੋ ਹਜ਼ਾਰ ਕਰੋੜ ਤੋਂ ਵੱਧ ਦਾ ਸਕੈਮ ਹੈ ਜੀ ਇਹ,
ਜੀ। ਹੂੰ
ਦੋ ਹਜ਼ਾਰ ਕਰੋੜ ਤੋਂ ਵੱਧ। ਤੁਸੀਂ ਆਈਡੀਆ ਲਾ ਲਓ। ਮੈਂ ਤਾਂ ਇਹ ਗੱਲ ਕਹਿਣਾ ਕਿ ਤੁਸੀਂ ਘੱਟੋ ਘੱਟ ਪੈਸੇ ਲਾਓ, ਲੱਖ ਡੂਢ ਵੀ ਲਾਓ, ਦੋ ਵੀਹ ਹਜ਼ਾਰ ਬੰਦਾ ਜਿਹੜਾ ਉਹ ਪੰਜਾਬ 'ਚ ਆਈਡੀਆ, ਇੱਕ ਅਨਅਫੀਸ਼ੀਅਲ ਆਈਡੀਆ ਦੇ ਰਿਹਾ ਮੈਂ, ਇਹ ਮੈਨੂੰ ਇੱਕ ਅਧਿਕਾਰੀ ਨੇ, ਵੱਡੇ ਅਧਿਕਾਰੀ ਨੇ ਡਿਪਾਰਟਮੈਂਟ ਦੇ ਨੇ ਦੱਸਿਆ ਵੀ ਜਿਹੜਾ ਸਾਨੂੰ ਐਸਟੀਮੇਟ ਹੈ ਵੀ ਪਿਛਲੇ ਦਸ ਬਾਰਾਂ ਪੰਦਰਾਂ ਸਾਲਾਂ 'ਚ ਇਹ ਕੰਮ ਹੋ ਗਿਆ ਪੰਜਾਬ ਦੇ।
ਜੀ ਜੀ
ਅੱਛਾ, ਇਹਨਾਂ ਦਾ ਤਾਂ ਨਾਂ ਆ ਗਿਆ ਹੁਣ ਆਦੇਸ਼ ਦਾ, ਇਹਨਾਂ ਦਾ, ਬਾਕੀ
ਹੂੰ
ਬਾਕੀਆਂ ਦੀ ਜਾਂਚ ਕੌਣ ਹੋਊਗੀ? ਪ੍ਰਾਈਵੇਟ ਫਾਰਮੇਸੀ ਕਾਲਜ ਮੈਂ ਜਾਣਦਾ ਇੱਕ ਦੋ ਤਾਂ ਮੇਰੀ ਟਿਪਸ ਤੇ ਨੇ ਜਿਹੜੇ ਇਹ ਕੰਮ ਕਰਦੇ ਰਹੇ। ਅੱਛਾ, ਇਹ ਨਹੀਂ ਕੱਲਾ, ਦਸ ਸਾਲ ਪੰਜਾਬ 'ਚ ਇਹ ਗੰਦ ਘੁਲਿਆ ਜਿੱਥੇ ਸਰਟੀਫਿਕੇਟ ਪ੍ਰਿੰਟ ਹੋ ਹੋ ਕੇ ਦੋ ਦੋ ਲੱਖ 'ਚ ਵਿਕਦੇ ਰਹੇ ਆ।
ਜੀ ਹੂੰ ਜੀ।
ਸਾਡੇ ਇਲਾਕੇ ਦਾ ਇੱਕ ਸਰਕਾਰੀ ਟੀਚਰ ਮਲੋਟ ਦੇ ਇਲਾਕੇ ਦਾ, ਉਹ ਅੰਦਰ ਵੀ ਜਾ ਕੇ ਆਇਆ, ਕਹਿੰਦੇ ਕਰੋੜਾਂ ਰੁਪਈਆ ਛਾਪ ਗਿਆ ਉਹ ਬੰਦਾ,
ਹੂੰ ਸਰਟੀਫਿਕੇਟ ਦੇਣ 'ਚ।
ਜ਼ਮਾਨਤਾਂ ਹੋ ਗਈਆਂ ਜੀ।
ਹੂੰ
ਲੋਕਾਂ ਦੀ ਜ਼ਿੰਦਗੀ ਨਾਲ ਕਿਸ ਪੱਧਰ ਤੇ ਖਿਲਵਾੜ ਪੰਜਾਬ ਦੇ ਵਿੱਚ ਹੋ ਰਿਹਾ, ਮੈਨੂੰ ਇਹ ਦੱਸੋ ਭਗਤਾ ਜੀ। ਜਿਵੇਂ ਜਿਵੇਂ ਸਾਲ ਦਰ ਸਾਲ ਦੁਨੀਆ ਅੱਗੇ ਵਧ ਰਹੀ ਹੈ,
ਜੀ,
ਅਸੀਂ ਕੰਪੇਅਰ ਕਰਦੇ ਹਾਂ ਬਾਕੀ ਮੁਲਕਾਂ ਦੇ ਨਾਲ ਜਾਂ ਬਾਕੀ ਸੂਬਿਆਂ ਨਾਲ ਪੰਜਾਬ ਨੂੰ ਕੰਪੇਅਰ ਕਰਦੇ ਹਾਂ, ਜਿਹੜੀਆਂ ਆਹ ਗੱਲਾਂ ਨੇ, ਇਹ ਧੱਕਾ ਕੌਣ ਕਰ ਰਿਹਾ ਸਾਡੇ ਨਾਲ?
ਹੂੰ ਜੀ,
ਕੀ ਇਹ ਇਹ ਕੇਂਦਰ ਸਰਕਾਰ ਨੇ ਆ ਕੇ ਪਲਾਂਟ ਕਰਤੇ, ਆਰਐਸਐਸ ਨੇ ਪਲਾਂਟ ਕਰਤਾ ਇਹ ਗੁਰਪ੍ਰੀਤ ਗਿੱਲ, ਜਾਂ ਪਾਕਿਸਤਾਨ ਨੇ ਪਲਾਂਟ ਕਰਤਾ ਇਹ?
ਜੀ, ਹੂੰ ਹੂੰ
ਅਸੀਂ ਇਸ ਪੈਰਲਲ ਲੜਾਈ ਦੇ ਵਿੱਚ ਹਰ ਗੱਲ ਨੂੰ ਇੱਕੋ ਥਾਂ ਤੇ ਸੀਮਤ ਰੱਖ ਕੇ ਜਿਹੜੀਆਂ ਸਾਡੀਆਂ ਆਪਣੀਆਂ ਗਲਤੀਆਂ ਤੇ ਕਮੀਆਂ ਹੋਈਆਂ ਔਰ ਸਰਕਾਰਾਂ ਦੀ ਨਲਾਇਕੀ ਦੇਖੋ ਕਿ ਫੜ ਹੀ ਨਹੀਂ ਸਕੀਆਂ, ਸਭ ਪਤਾ ਹੁੰਦਾ, ਆ ਧਰਮਸੋਤ ਸਾਹਿਬ ਨੂੰ ਦੁਬਾਰਾ ਈਡੀ ਨੇ ਚੱਕਿਆ ਨਾ ਮਨੀ ਲਾਂਡਰਿੰਗ ਦੇ ਮਾਮਲੇ 'ਚ, ਇਹ ਸਕਾਲਰਸ਼ਿਪ ਵਾਲੇ ਦੇ ਵਿੱਚ ਵੀ ਐਵੇਂ ਨਹੀਂ ਰੌਲਾ ਪਿਆ।
ਹੂੰ ਜੀ, ਸਭ ਪਤਾ ਹੁੰਦਾ ਜੀ, ਹੂੰ
ਇਹ ਗੱਲ ਤਾਂ ਇਹ ਹੈ ਕਿ ਇਹਨਾਂ ਦੇ ਹੱਥ ਬਹੁਤ ਦੂਰ ਤੱਕ ਪਹੁੰਚਦੇ ਨੇ।
ਜੀ। ਹੂੰ
ਪੋਲੀਟੀਕਲ ਪੈਟਰਨੇਜਸ ਹੁੰਦੀਆਂ, ਕਾਰਵਾਈਆਂ ਨਹੀਂ ਹੁੰਦੀਆਂ।
ਜੀ।
ਰਗੜਿਆ ਆਮ ਬੰਦਾ ਜਾਣਾ ਹੈ, ਸਜ਼ਾਵਾਂ ਵੀ ਆਮ ਨੂੰ ਹੋ ਜਾਂਦੀਆਂ, ਐਡੇ ਐਡੇ ਬੰਦੇ ਨਿਕਲ ਜਾਂਦੇ ਗੱਲਾਂ ਦੇ ਵਿੱਚੋਂ।
ਹੂੰ
ਹਾਂ, ਐਗਜ਼ੈਂਪਲਰੀ ਦੇਸ਼ ਪੱਧਰ ਦੇ ਉੱਤੇ ਚੀਜ਼ਾਂ ਹੋਈਆਂ। ਸੁਬਰਤ ਰੋਏ ਸਹਾਰਾ ਦਾ ਮਾਲਕ ਸੀ, ਪਰਲਸ ਵਾਲਾ ਭੰਗੂ, ਇਹ ਐਗਜ਼ਾਮਪਲਸ ਨੇ ਜਿੱਥੇ ਵੱਡੇ ਬੰਦੇ ਟੰਗੇ ਜਾ ਸਕਦੇ ਆ।
ਜੀ, ਹੂੰ ਜੀ।
ਤਾਂ ਮੈਂ ਇਹ ਚਾਹੁੰਦਾ ਕਿ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਮੈਡੀਕਲ ਲਾਈਨ 'ਚ ਯਾਰ ਖਿਲਵਾੜ, ਆਰਗਨ ਫੇਲੀਅਰ, ਅਕਸਰ ਕਹਿ ਦਿੰਦੇ ਆ ਪਿੰਡਾਂ 'ਚ ਵੀ ਯਾਰ ਪਤਾ ਹੀ ਨਹੀਂ ਲੱਗਿਆ, ਬੰਦਾ ਸੁੱਤਾ ਪਿਆ ਰਹਿ ਗਿਆ। ਉਹ ਭਾਈ ਜਿਹੜਾ ਲੋਕਲ ਉੱਥੋਂ ਪਿੰਡੋਂ ਦਵਾਈ ਲੈਂਦਾ ਰਿਹਾ ਤੂੰ, ਬੜੇ ਆਪਾਂ ਕਹਿੰਦੇ ਨਾ ਯਾਰ ਅੱਜ ਕੱਲ੍ਹ ਇੰਨਾ ਇੰਨਾ ਕੰਮ ਚੱਲ ਪਿਆ, ਅੱਗੇ ਤਾਂ ਇੱਕ ਖੱਟੀ ਗੋਲੀ ਹੁੰਦੀ ਸੀ, ਇੱਕ ਇੱਕ ਹਰੀ ਜਿਹੀ ਪੰਨੀ, ਉਹ ਦੇ ਦਿੰਦਾ ਸੀ, ਅਸੀਂ ਠੀਕ ਹੋ ਜਾਂਦੇ ਸੀ।
ਹੂੰ ਹੂੰ ਹਾਂ, ਇੱਕ ਹਰੇ ਜਿਹੇ ਪੰਨੇ ਵਾਲੀ ਜੀ।
ਮੈਂ ਤੁਹਾਨੂੰ ਆਪਦੀ ਪਰਸਨਲ ਗੱਲ ਦੱਸਾਂ ਇੱਕ, ਮੈਂ ਸਮ ਅਪ ਕਰਨੀ ਚਾਹੁੰਦਾ।
ਹੂੰ
ਮੈਂ ਪਿੱਛੇ ਜੇ ਬਹੁਤ ਬਿਮਾਰ ਹੋ ਗਿਆ ਭਗਤਾ ਜੀ, ਬਹੁਤ ਜ਼ਿਆਦਾ ਬਿਮਾਰ ਹੋ ਗਿਆ।
ਹੂੰ। ਜੀ।
ਮੈਂ ਪਟਿਆਲੇ ਚੋਟੀ ਦੇ ਡਾਕਟਰ ਨੇ ਆਪਣੇ, ਲੁਧਿਆਣੇ ਗਿਆ, ਤੁਸੀਂ ਮਹੀਨਾ ਡੇਢ ਤੁਸੀਂ ਦੇਖਿਆ ਮੈਨੂੰ, ਮੈਂ ਉੱਠਿਆ ਹੀ ਨਹੀਂ।
ਹੂੰ। ਜੀ ਜੀ ਜੀ।
ਮੈਂ ਠੀਕ ਨਾ ਹੋਵਾਂ, ਖੰਘ ਬੁਖਾਰ ਜ਼ੁਕਾਮ ਜਾਵੇ ਨਾ।
ਹੂੰ।
ਮੈਂ ਕਿਤੇ ਸੋਚਿਆ ਕੋਵਿਡ ਹੈ, ਕੁਛ ਹੈ, ਹਨਾ। ਜਦੋਂ ਮੈਂ ਹੁਣ ਆਪਾਂ ਛੋਟੇ ਹੁੰਦੇ ਪਿੰਡ ਕੀ ਕਰਦੇ ਸੀ ਵੀ ਲੋਕਲ ਜਿਹੜਾ ਤੁਹਾਡੇ ਆਰ ਐਮ ਪੀ ਡਾਕਟਰ ਹੁੰਦਾ ਸੀ ਦੁਕਾਨ ਜੀ ਦੇ ਵਿੱਚ ਉਹ ਸਾਰਾ ਸਮਾਨ ਇੱਕੋ ਥਾਂ ਤੇ ਇਕੱਠਾ ਜਿਹਾ ਰੱਖਿਆ ਹੋਣਾ ਉਹਨੇ, ਉਹਨੇ ਹੀ ਦਵਾਈਆਂ ਦੇ ਦੇਣੀਆਂ, ਆਪਾਂ ਮੈਡੀਕਲ ਤੋਂ ਥੋੜ੍ਹੀ ਲੈਂਦੇ ਸੀ।
ਜੀ। ਉਹਦੇ ਤੋਂ ਜਾ ਕੇ, ਹਾਂ, ਹਾਂ ਹਾਂ। ਜੀ।
ਚਿੱਟੀ ਜੀ ਉਹ ਪੰਨੀ ਜੀ ਹੁੰਦੀ ਸੀ, ਉਹਦੇ 'ਚ ਉਹਨੇ ਐਂ ਗਿਣ ਕੇ ਸਿੱਟ ਦੇਣੀ ਆਪਾਂ ਨੂੰ, ਤੇ ਟੀਕਾ ਜਵਾਕ ਦੇ ਪੈਂਟ ਤਾਂ ਕਰੋ ਵੀ ਠੋਕਿਆ ਮਗਰ, ਤੇ ਉਹ ਬੋਇਲ ਕਰਦੇ ਹੁੰਦੇ ਸੀ ਉਦੋਂ ਤਾਂ।
ਹਾਂ। ਚੱਕੋ ਜੀ। ਸੀ ਟੀਕਾ ਵੀ ਕੱਚ ਜਿਹੇ ਵਾਲਾ ਹੁੰਦਾ ਸੀ ਸਾਡੇ ਵੇਲੇ ਤਾਂ, ਇੱਕ ਹੀ ਬੋਇਲ ਕਰ, ਹੁਣ ਤਾਂ ਆ ਗਏ।
ਹੁਣ ਤਾਂ ਬਹੁਤ ਏਡਸ ਬਹੁਤ ਫੈਲਿਆ ਉਹਦੇ ਨਾਲ, ਹੈਪੇਟਾਈਟਸ ਸੀ ਬਹੁਤ ਫੈਲਿਆ।
ਜੀ। ਜੀ।
ਭਗਤਾ ਜੀ ਉਹ ਆਦਤਾਂ ਪਈਆਂ, ਮਾਂ ਪਿਓ ਨੇ ਲੈ ਜਾਣਾ ਸਾਡੀ ਗਲੀ 'ਚ ਹੀ, ਹੁਣ ਚਲੋ ਨਾਂ ਤਾਂ ਕੀ ਲੈਣਾ, ਅਸੀਂ ਉਹਨੂੰ ਰੱਬ ਦਾ ਰੂਪ ਸਮਝਿਆ ਕਰੀਏ ਵੀ ਯਾਰ ਇਹਦੇ ਕੋਲੇ ਜਾਈਦਾ ਆਥਣ ਨੂੰ ਠੀਕ ਹੋ ਜਾਈਦਾ ਹੈ।
ਹਾਂ। ਜੀ।
ਹੁਣ ਮੈਂ ਇੰਨੀਆਂ ਦਵਾਈਆਂ ਲਈਆਂ, ਦਵਾਈਆਂ ਅਸਰ ਨਹੀਂ ਕੀਤੀਆਂ।
ਜੀ।
ਮੈਨੂੰ ਪਟਿਆਲੇ ਡਾਕਟਰ ਬਹੁਤ ਰੱਬ ਦਾ ਰੂਪ, ਕਮਾਲ ਦਾ ਇਨਸਾਨ ਹੈ। ਮੈਂ ਚਲੋ ਸਰਕਾਰੀ ਜੌਬ ਤੇ ਨੇ ਤੇ ਮੈਂ ਉਹਨਾਂ ਤੋਂ ਸਲਾਹ ਸਲੂਹ ਲੈ ਲੈਂਦਾ ਹੁੰਦਾ।
ਜੀ।
ਮੈਂ ਉਹਨਾਂ ਨੂੰ ਫੋਨ ਕੀਤਾ, ਉਹ ਮੈਨੂੰ ਕਹਿੰਦੇ ਯਾਰ ਸਿਮਰਨ ਵੀ ਤੇਰੀ ਹਿਸਟਰੀ ਕੀ ਹੈ ਤੂੰ ਮਤਲਬ। ਮੈਂ ਕਿਹਾ ਜੀ ਮੈਂ ਕਰਕੇ ਬਿਮਾਰ ਹੋ ਜਾਂਦਾ ਸੀ ਤੇ ਫਲਾਨੇ ਡਾਕਟਰ ਤੋਂ ਟੀਕਾ ਲਵਾਈਦਾ ਸੀ, ਠੀਕ ਹੋ ਜਾਂਦਾ ਸੀ।
ਜੀ।
ਕਹਿੰਦਾ ਇੱਕ ਕੰਮ ਕਰ, ਹੁਣ ਤੂੰ ਉਹ ਟੀਕਾ ਪਤਾ ਕਰ ਕਿਹੜਾ ਲਾਉਂਦਾ ਸੀ। ਉਹਨੇ ਮੈਨੂੰ ਦੋ ਸਟੀਰੋਇਡ, ਉਹ ਆਪ ਤਾਂ ਹੁਣ ਡਾਕਟਰ ਰਿਹਾ ਨਹੀਂ ਦੁਨੀਆ 'ਚ, ਉਹ ਮੈਂ ਫਿਰ ਪਤਾ ਕੀਤਾ, ਉਹਨੇ ਦੋ ਸਟੀਰੋਇਡ ਦੱਸੇ ਵੀ ਆਹ ਮਿਕਸ ਕਰਕੇ ਠੋਕ ਦਿਓ।
ਜੀ।
ਉਹਨੇ ਮੱਥੇ ਤੇ ਹੱਥ ਮਾਰਿਆ, ਕਹਿੰਦਾ ਅਸੀਂ ਮਰਦੇ ਬੰਦੇ ਨੂੰ ਵੀ ਨਾ ਇਹ ਲਾਈਏ, ਕਹਿੰਦਾ ਹਾਂ, ਕਹਿੰਦਾ ਨਿਰੀ ਮੌਤ ਚੱਕੀ ਫਿਰਦੇ ਹੋ ਇਹ ਤਾਂ ਤੁਸੀਂ।
ਉਹ ਉਹ ਵਾਲਾ ਜਿਹੜਾ ਤੁਹਾਡੇ ਲੱਗਦਾ ਰਿਹਾ।
ਉਹੀ ਗੱਲ ਮੈਨੂੰ ਉਹ ਕਹਿੰਦਾ ਆਹੀ ਲਵਾਉਣਾ ਪੈਣਾ, ਹੁਣ ਤੋਂ ਠੀਕ ਨਹੀਂ ਹੁੰਦਾ। ਉਹ ਦੋ ਮਿਕਸ ਕਰਕੇ ਦੋ ਦਿਨ ਮੈਂ ਉਹ ਜੀ ਲਵਾਏ ਤੇ ਮੈਂ ਹੁਣ ਠੀਕ ਹਾਂ ਤੁਹਾਡੇ ਸਾਹਮਣੇ।
ਠੀਕ। ਹਾਂ।
ਡੇਢ ਮਹੀਨਾ ਮੈਂ ਪਿਆ ਰਿਹਾ, ਮੈਨੂੰ ਕੋਈ ਦਵਾਈ। ਰੀਜ਼ਨ ਕੀ ਹੈ?
ਜੀ।
ਕਿਵੇਂ ਸਾਡੀ ਸਿਹਤ ਨਾਲ ਖਿਲਵਾੜ ਹੋਇਆ, ਕਿਵੇਂ ਸਾਡੀਆਂ ਜਾਨਾਂ ਨਾਲ ਖਿਲਵਾੜ ਹੋਇਆ।
ਹਾਂ। ਜੀ।
ਜਿਹੜੀਆਂ ਚੀਜ਼ਾਂ ਦੀ ਸਾਨੂੰ ਲੋੜ, ਸਾਡੇ ਆਰਗਨਸ ਨੂੰ, ਸਾਡੇ ਇਮਿਊਨ ਸਿਸਟਮ ਨੂੰ ਜ਼ੀਰੋ ਕਰ ਦਿੱਤਾ ਗਿਆ।
ਜੀ।
ਸਾਨੂੰ ਤੁਸੀਂ ਆ ਆਸਟ੍ਰੇਲੀਆ ਕੈਨੇਡਾ ਜਾਓ ਔਰ ਕਹਿੰਦੇ ਨਾ ਉੱਥੇ ਮੈਡੀਕਲ ਸਿਸਟਮ ਬਹੁਤ ਪੂਅਰ ਹੈ, ਉਹ ਸਾਡੇ ਵਾਸਤੇ ਪੂਅਰ ਹੈ।
ਜੀ।
ਸਾਡੇ ਵਾਲੇ ਉੱਥੇ ਜਾਂਦੇ ਆ, ਠੰਡ ਲੱਗੀ ਤੇ ਉਹ ਭਾਲਦੇ ਆ ਵੀ ਟੀਕਾ ਠੋਕਦੇ, ਉਹ ਤਾਂ ਦਿੰਦੇ ਹੀ ਨਹੀਂ।
ਉਹ ਲਾਉਂਦੇ ਨਹੀਂ।
ਉਹ ਤਾਂ ਕਹਿੰਦੇ ਬੁਖਾਰ ਦੀ ਵੀ ਗੋਲੀ ਨਾ ਲਓ, ਵੀ ਬੁਖਾਰ ਵੀ ਨੈਚੁਰਲ ਹੈ, ਇਹ ਤੁਹਾਨੂੰ ਤੁਹਾਡੇ ਸਰੀਰ ਨਾਲ ਲੜਨ ਵਾਸਤੇ ਬੁਖਾਰ ਹੁੰਦਾ ਵੀ ਉਹ ਫਾਈਟ ਕਰਦਾ, ਜ਼ੁਕਾਮ ਬੁਖਾਰ ਦੀ ਕਾਹਦੀ ਗੋਲੀ ਹੁੰਦੀ ਹੈ।
ਜੀ। ਹੂੰ।
ਅਸੀਂ ਸਾਨੂੰ ਕਿਵੇਂ ਗਜਾਤਾ, ਸਾਡੇ ਪਿੰਡੋਂ ਲੋਕਾਂ ਨੇ ਬੱਸਾਂ ਚੜ੍ਹ ਕੇ ਆਉਣਾ, ਉਹਨਾਂ ਡਾਕਟਰਾਂ ਤੋਂ, ਉਹਨਾਂ ਮੈਡੀਕਲ ਵਾਲਿਆਂ ਤੋਂ ਦਵਾਈਆਂ ਲੈਣੀਆਂ, ਧੜਾ ਧੜੋ ਕੰਮ ਚੱਲ ਰਿਹਾ, ਸੋਚ ਕੇ ਦੇਖੋ, ਆਪਦਾ ਆਲਾ ਦੁਆਲਾ ਚੈੱਕ ਕਰੋ ਕਿ ਤੁਸੀਂ ਡਾਕਟਰ ਦੀ ਬਿਨਾਂ ਪਰਚੀ ਤੋਂ, ਪਰਚੀਆਂ ਪੁਰਚੀਆਂ ਦਾ ਸਾਡੇ ਕਿਹੜਾ ਰਿਵਾਜ ਹੈ, ਮੈਨੂੰ ਸੱਚ ਦੱਸਿਓ ਹੈ ਵੀ ਆਹ ਪਰਚੀ ਹੈ ਜੀ ਤੇ ਆਹ ਦਵਾਈ ਦੇ ਦਿਓ।
ਜੀ। ਜੀ ਨਾ
ਹੁਣ ਮਾੜਾ ਮੋਟਾ ਸਖਤੀ ਹੋਈ, ਕੱਲੀ ਨਸ਼ੇ ਵਾਲੀਆਂ ਐਲਪ੍ਰੈਕਸ ਸੁਲਪ੍ਰੈਕਸ ਤੇ ਆਹ ਗੋਲੀਆਂ ਨਹੀਂ ਦਿੰਦੇ ਜਿਹੜੀ, ਜਾਂ ਨੌਜਵਾਨਾਂ ਨੂੰ ਹੁਣ ਟੀਕੇ ਨਹੀਂ ਦਿੰਦੇ, ਇਹ ਮੈਨੂੰ ਇਹ ਮੈਂ ਮੰਨਦਾ ਪਰ ਆ ਜਿਵੇਂ ਹੁਣ ਜਿਨ੍ਹਾਂ ਨੇ ਲੈਣੇ ਆ ਸਿਗਨੇਚਰ ਦੇ ਇੰਨੇ ਇੰਨੇ ਆ ਤੁਹਾਡੇ ਸਾਹਮਣੇ, ਉਹ ਐਨਡੀਪੀਐਸ ਚ ਆਉਂਦਾ ਨਹੀਂ ਮੇਰੇ ਖਿਆਲ।
ਜੀ, ਜੀ,
ਤਾਂ ਮੈਂ ਇਹ ਕਹਿ ਰਿਹਾ, ਇਹ ਪ੍ਰਾਇਓਰਟੀ ਇਹ ਹੋਣੀ ਚਾਹੀਦੀ ਹੈ ਜਿਹੜੀ ਤੁਸੀਂ ਕਹਿ ਰਹੇ ਹੋ ਨਾ ਰੈਵੋਲੂਸ਼ਨ ਇਨ ਮੈਡੀਕਲ ਫੀਲਡ।
ਜੀ ਜੀ।
ਟੰਗੋ ਇਹਨਾਂ ਨੂੰ ਇਹਨਾਂ ਨੂੰ ਐਸੀ ਐਗਜ਼ੈਂਪਲਰੀ ਸਜ਼ਾ ਦਿਓ ਕਿ ਪੰਜਾਬ ਦੇ ਵਿੱਚ ਅੱਜ ਤੋਂ ਬਾਅਦ ਇਹਦਾ ਕੁਝ ਨਾ ਹੋ ਸਕੇ।
ਜੀ,
ਤੁਸੀਂ ਸੋਚ ਵੀ ਕਿਵੇਂ ਸਕਦੇ ਹੋ, ਜਿਵੇਂ ਜਿਵੇਂ ਦੁਨੀਆ ਅੱਗੇ ਵਧ ਰਹੀ ਹੈ, ਬਾਕੀ ਮੁਲਕਾਂ ਦੇ ਮੁਕਾਬਲੇ ਸਾਡਾ ਪੱਧਰ ਤਾਂ ਡਿੱਗਦਾ ਪਿਆ।
ਜੀ।
ਸਾਡਾ ਜਲੂਸ ਨਿਕਲ ਕੇ ਰੱਖਤਾ ਤੁਸੀਂ, ਜਲੂਸ ਕੱਢਤਾ ਤੁਸੀਂ ਸਾਡਾ।
ਹਾਂ ਜੀ।
ਸਾਡੇ ਮੈਡੀਕਲ ਸੰਸਥਾਨ, ਸਾਡੇ ਹਸਪੀਟਲਸ, ਸਾਡੇ ਕਾਲਜਸ, ਫੇਕ ਡਿਗਰੀਆਂ, ਫੇਕ ਡਾਕਟਰ, ਬੰਦੇ ਤੀਹ ਤੀਹ ਸਾਲ ਪ੍ਰੈਕਟਿਸ ਕਰ ਜਾਂਦੇ, ਬਾਅਦ 'ਚ ਪਤਾ ਲੱਗਦਾ ਇਹਦੀ ਤਾਂ ਡਿਗਰੀ ਜਾਲੀ ਸੀ।
ਹੂੰ
ਤੀਹ ਤੀਹ ਸਾਲ ਟੀਚਰ ਲੱਗਿਆ ਰਿਹਾ, ਪਤਾ ਲੱਗਦਾ ਇਹਦਾ ਤਾਂ ਸਰਟੀਫਿਕੇਟ ਗਲਤ ਤੇ ਦਾਖਲ ਭਰਤੀ ਹੋਇਆ ਸੀ ਇਹ।
ਜੀ।
ਦੋ ਹਜ਼ਾਰ ਚੌਵੀ ਚ ਹਾਂ ਅਸੀਂ,
ਹੂੰ
ਤੇ ਅਸੀਂ ਅਸੀਂ ਕੰਪੀਟ ਕਿਹਦੇ ਨਾਲ ਕਰਨ ਨੂੰ ਫਿਰਦੇ ਹਾਂ? ਇਹ ਬਿਮਾਰੀ ਖਤਮ ਕਰਨੀ ਪਊਗੀ ਜੇ ਪੰਜਾਬ ਬਚਾਉਣਾ।
ਜੀ।